ਉਨਕਾਰ ਸਤਿਗੁਰ ਪ੍ਰਸਾਦ ਪਾਛਾਹ ਦਸਵੇਂ ਕਬੀਰ ਬਾਜ ਬੇਨਤੀ ਜੋ ਪਈ ਅਮ੍ਰਿਤ ਰੋਹਾ ਤੇ ਰਿਛਾ ਪੂਰਨ ਹੋ ਜਿਤ ਕੀ ਛਾਤਾ ਉਜਨਮ ਲੈ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰ ਅਮ੍ਰਿਤ ਸਵੇ ਤੁਮ ਘਾਵੋ ਆਪ ਹਾਰ ਦਾ ਮੁਹਿ ਬਚਾਵੋ ਸੁਖੀ ਬਸੈ ਮੋ ਰੋ ਪਰਿਵਾਰ ਸੇਉਕ ਸਿਖ ਸਵੇ ਕਰਤਾਰਾ ਪੂਰ ਰਛਾਣ ਜੀ ਕਰ ਦਇ ਕਰਿ ਗਇ ਸਭੈਨ ਕੋ ਆਦ ਸੰਗਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਭਿੜ ਕੀ ਰਹੇ ਪਿਆਸਾ ਜਿਵੇਂ ਛੜ ਕੇ ਵਰਨਾ ਤਾਉ ਜੋ ਪਰਚਾਸ ਤੁਮ ਤੇ ਪਾਉ ਸੇਵਕ ਸਿਕ ਹਮਾਰੇ ਤਾਰ ਗਏ ਚੁਣ ਚੁਣ ਸਤਰ ਹਮਾਰੇ ਮਾਰੀਏ ਆਪ ਹਾਰ ਦਮ ਜੈ ਬਰਿ ਮੰਨ ਕਾ ਕਤਰਾ ਸਨੀ ਵਰਿਏ ਹੂਜੋ ਸਦਾ ਹਮਾਰੇ ਪਛਾ ਸ੍ਰੀ ਸਤਜੋ ਕਰੇ ਬਰਛਾ ਰਾਖਲਹਿ ਮੇ ਰਖਨ ਹਾਰੇ ਸਾਹਿਬ ਸੰਨ ਸਹਾਇ ਪਿਆਰੇ दीन बारंदों सन कहन तात महा परी चतुर्दश कंता <coughs> काल पै ब्रह्मा वक्त्रा काल पै शिव वक्त्रा काल पै करब संप्रकास सकल काल कर किया तमासा जमन काल योगी सब कीयो वेदरा ब्रह्मा ज्योतियो जमन काल सब लोक सवारण नमस्कार ता है ताए हमारा जमन काल सृक्त बनाया देवता जो शिन बजायो आद अंत के अवतार सोई गुरु सब जीव हो बारा ਨਮਸਕਾਰ ਤ੍ਰਿਸ਼ੀ ਕੋ ਹਮਾਰੀ ਸਰੂਪ ਪ੍ਰਜਾ ਜਨੇ ਆਪ ਸਾਰੇ ਸਭ ਕਣ ਕੋ ਸਭ ਗੁਣ ਸੁਖ ਦੀਓ ਸਤਰਨ ਕੋ ਪਰਮੋ ਬਧਕਿਓ ਘਟ ਘਟ ਕੇ ਅੰਦਰ ਕੀ ਜਾਣ ਸਭਲੇ ਬਰੇ ਕੀ ਪੀਰ ਪਛਾਨ ਚੰਡੀ ਤੇ ਕੁੰਚਰੇ 16 ਸਭ ਪਰ ਕਿਰਪਾ ਰਸ ਘਰ ਫੂਲਾ ਸੰਤਨ ਦੁਪਾਇ ਤੇ ਦੁਖੀ ਸੁਖ ਪਾਇ ਸਾਧਨੁ ਗੈ ਸੁਖੀਏ ਕੇ ਕੀ ਪੀਰ ਪਛਾਨੈ ਘਟ ਘਟ ਕੇ ਪਰਪਟ ਕੀ ਜਾਣੈ ਜਬ ਰਖ ਕਰਾ ਕਰ ਤਾਰ ਪਰਜਾ ਤ ਸਦਵ ਰਹੇ અપਾਰ ਜਵਾਕਰਤ ਕਰਤ ਹੋ ਕੰਭੂ ਤਬ ਮ ਬਦ ਦੇ ਦਰਸਭੋ ਦੇਤੇ ਬਰੁ ਸੇ ਸਬਤਾਰੇ ਆਪ ਹੀ ਆਪਣੇ ਭੂਜੋ ਚਾਰੇ ਤੁਮ ਸਭ ਹੀ ਤੇਰਾ ਸਨਡਾਲਮ ਜਾਣਦ ਬੇਦ ਬੇਦੇਰੇ ਆਲਮ ਨਰੰਕਾ ਨਰਮਕਾ ਨੰ ਲੰਬੇ ਆਦ ਨੀਰ ਨਾ ਦੇ ਅਸੰਭ ਤਾਕਾ ਮੂੜੋ ਚਾਰਤ ਬੇਦਾ ਜਾ ਕੋ ਪੇਵ ਨ ਭਾਵਦ ਬੇਦਾ ਤਾਕੋ ਕਰਪਾ ਹਣ ਨਮਾਨਤ महामूर्ख विष वेदना जानत महादेव को कह रसदासु नरंकार का चिंतित न पिव आके अपने उ रह जे ती वर्णत पिन पिन ते देती तुमरा लखान जाय पसारा कह प पस सजा प्रथम संसार एक के रूपनु रूप स्वरूप रंग पौरव कहि पू पांड जे रसे तरके निज कुछ गाण बहो रही दीनी का वो राजा बैठा ਕੋ ਸਿਮ ਸਰ ਪਰ ਸੰਕਟ ਕੇਟਾ ਸਗਰੇ ਸਿੱਧ ਕਾਇ ਚੰਬਵਾਰ ਜਗਾਰ ਸਰੂਪ ਸੰਭਵ ਅਬ ਰਛਾ ਮੇਰੀ ਤੁਮ ਕਰੋ ਸਿੱਖੀ ਵਾਰ ਸਿੱਖ ਸੰਗਰੋ ਦੁਸ਼ਟ ਤੈਰ ਵਰਤ ਪਾਤਾ ਸਕਲਮ ਲੇਸ ਕਰੋ ਰੜਕਾਤਾ ਜੇ ਤੂ ਸਰ ਸਰ ਨਹੀਂ ਕਰੇ ਜਨ ਕਾਇ ਰਸ ਦੁਖ ਤੁਹ ਮਰੇ ਪੁਰਸ਼ਣ ਪਗ ਭਰੇ ਤਿਹਾਰ ਜਨ ਕਾ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੈ ਹੈ ਤਾਂ ਕੇ ਕਾਲ ਨਿਟਣੈ ਹੈ ਰਛਾ ਹੋਇ ਤੈ ਸਭ ਕਾਲਾ ਦੁਸਰੇ ਸਤਿ ਤਤ ਕਾਲਾ ਕਿਰਪਾ ਰਿ ਸੰਜਾਇ ਨਰ ਹੋ ਤਾ ਕੇ ਤਾ ਤਨ ਕਮੋ ਹਰ ਹੋ ਰੇਦ ਸਿਦ ਕਰਮ ਸੁਭ ਹੋਇ ਜਿਸ ਸਾਸ ਸਕੇ ਨਾ ਕੋਈ ਏਕ ਬਾਰ ਜਿੰਤ ਮੈਂ ਸਬਾਰਾ ਕਾਲ ਫਾਸਤੇ ਧਾਇ ਉਬਾਰਾ ਜਿਨ ਨਰ ਨਾਮ ਤਿਹਾਰੋ ਕਹਾ ਦਰ ਦਸ ਲੋਗ ਤੇ ਰਹਾ ਕੜਗ ਗੀਤ ਮੈਂ ਸਰਣ ਤਿਹਾਰਿ ਆਪ ਹਰ ਦਲ ਹੋ ਬਾਰੇ ਸਰਬ ਠੋਰ ਮੋ ਸੁਹਾਈ ਦਸ ਲੋਗ ਤਲੇ ਹੋ ਬਚਾਈ ਘੜਗ ਕੇ ਤੇ ਮੈਂ ਸ਼ਰਨ ਤੇ ਹਾਰੀ ਆਪ ਹਾਰ ਦਲਿ ਹੁ ਬਾਰੇ ਸਰਬ ਠੋਰ ਮੋ ਸੁਹਾਈ ਦਸ ਦੋਗਤਿ ਲਿਓ ਬਚਾਈ ਵਾਹਿਗੁਰਜ ਕਾ ਖਾਲਸਾ ਵਾਹਿਗੁਰਜ ਕੀ ਫਤਿਹ